ਹੋ ਗਿਆ ਉਹ ਤਾਂ ਮੈਂ ਬੋਲੂ ਤੇ ਮਾਈਕ ਨਾਲ ਬੋਲਾਂ ਜਾਂ ਬਿਨਾਂ ਮਾਈਕ ਦੇ ਬਿਲਕੁਲ ਆਊਟ ਮਾਈਕ ਅੱਜ ਰੋਲਾ ਨਾ ਪਾਇਓ ਮੈਂ ਕਮਜ਼ੋਰ ਗਿਆ ਉਹ ਮੈਨੂੰ ਇੰਟਰਵਿਊ ਆ ਮੈਂ ਪ੍ਰੈਸ ਸਾਹਮਣੇ ਆਉਂਦਾ ਨਹੀਂ ਬੋਲਣਾ ਅੱਛਾ ਚਲੋ ਕੋਈ ਹੋਰ ਤੋਂ ਬਾਤ ਯਾਰੋ ਸਾਹਿਬ ਇੱਕ ਗਾਜੀ ਸਰ ਅੱਜ ਜੀ ਮੈਂ ਲੁਧਿਆਣਾ ਬਾਹਰ ਐਸੋਸੀਏਸ਼ਨ ਉਹ ਵਕੀਲ ਜਿਹੜੇ ਕਾਂਗਰਸ ਨਾਲ ਮੁਹੱਬਤ ਕਰਦੇ ਆ ਉਹਦੀ ਆਈਡੀਓਲੋਜੀ ਦੇ ਨਾਲ ਮੁਹੱਬਤ ਕਰਦੇ ਆ ਜਿਨ੍ਹਾਂ ਨੇ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਜੈ ਮੇ ਜੈ ਦੇਵ ਸਤਿ ਸ੍ਰੀ ਅਕਾਲ ਸਤਿ ਮੇ ਜੈ ਦੇ ਸਤਿ ਮੇ ਜੈ ਦੇ ਜੈ ਜੈ ਸਤਿ ਮੇ ਜੈ ਜੈ ਤੇ ਆਰਗੇਨਾਈਜ਼ ਕੀਤਾ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਹਰ ਨਾਗਰਿਕ ਨੂੰ ਜਿੱਥੇ ਤੱਕਾ ਹੁੰਦਾ ਹੋਵੇ ਉਥੇ ਤੱਕਾ ਕਰਨ ਵਾਲੇ ਦੇ ਉਲਟ ਖੜਾ ਹੋਣਾ ਚਾਹੀਦਾ ਅੱਜ ਤੁਸੀਂ ਭਾਰਤ ਪੂਸ਼ਣ ਆਸ਼ੂ ਜੀ ਨਾਲ ਜੋ ਤੱਕਾ ਪਿਛਲੇ ਦਿਨਾਂ ਛੋਇਆ ਦੋ ਐਫ ਆਰ ਆਈ ਐਫ ਆਈਆਰਸ ਹੋਈਆਂ ਔਰ ਦੋਨਾਂ ਦੇ ਵਿੱਚ ਆਸ਼ੂ ਜੀ ਨੂੰ ਲੋਅਰ ਕੋਰਟ ਨੇ ਰਿਜੈਕਟ ਕੀਤਾ ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਕੋਸ਼ਿਸ਼ ਕਰਦਾ ਔਰ ਇੱਥੇ ਤਾਈਂ ਕਿ ਸਰਕਾਰ ਜਿਸ ਨੇ ਇਹ ਪਰਚਾ ਕੀਤਾ ਸੀਗਾ ਉਹਦੇ ਹੁੰਦੇ ਹੋਏ ਇਹ ਨਹੀਂ ਕਿ ਤੁਹਾਡਾ ਰਾਜ ਆ ਗਿਆ ਤਾਂ ਤੁਸੀਂ ਕਵਾਇਸ਼ ਕਰਾ ਲਈ ਜਾਂ ਚੋਰ ਮੋਰੀ ਤਣੀ ਆਪਣਾ ਫੈਸਲਾ ਕਰਾ ਲਿਆ ਜਾਂ ਵਿਡਰੋ ਕਰ ਲਿਆ ਐਦਾਂ ਦੀ ਗੱਲ ਕੋਈ ਨਹੀਂ ਕਿ ਬੜੀ ਵੱਡੀ ਗੱਲ ਹੋਈ ਆ ਧੰਨਵਾਦੀ ਆ ਵਕੀਲ ਸਾਹਿਬਾਨ ਦਾ ਜਿਨ੍ਹਾਂ ਨੇ ਕੇਸ ਲੜਿਆ ਤੇ ਅੱਜ ਆਸ਼ੂ ਜੀ ਦੇ ਨਾਲ ਖੜੇ ਨੇ ਔਰ ਧੰਵਾਦੀਆਂ ਜੁਡੀਸ਼ਰੀ ਦੇ ਜਿਨ੍ਹਾਂ ਨੇ ਸੱਚ ਤੇ ਪੈਰਾ ਦਿੱਤਾ ਹਾਈ ਕੋਰਟ ਦੇ ਖਾਸ ਤੌਰ ਤੇ ਔਰ ਜੱਜ ਸਾਹਿਬਾਨ ਦਾ ਔਰ ਮੈਂ ਅਫਸੋਸ ਮੈਨੂੰ ਇਸ ਗੱਲ ਦਾ ਕਿ ਇਦਾਂ ਹੋਣਾ ਨਹੀਂ ਚਾਹੀਦਾ ਚਲੋ ਮੰਨ ਲਿਆ ਭਾਈ ਤੁਸੀਂ ਇੱਕ ਤਕੜਾ ਐਮ ਐਲ ਏ ਸੀ ਉਹਨੂੰ ਬਦਨਾਮ ਕਰ ਲਈਏ ਸਭ ਕੁਝ ਕਰ ਲਿਆ ਲੇਕਿਨ ਹੁਣ ਇਲੈਕਸ਼ਨ ਚੱਲ ਪਈ ਇੱਕ ਇੱਕ ਚੀਜ਼ ਇਲੈਕਸ਼ਨ ਕਮਿਸ਼ਨ ਦੇ ਨੋਟਿਸ ਆ ਔਰ ਚਾਹੇ ਉਹ ਪੁਲਿਸ ਜਿਸ ਤਰੀਕੇ ਨਾਲ ਚੱਲ ਰਹੀ ਆ ਜਾਂ ਐਡਮਿਨਿਸਟ੍ਰੇਸ਼ਨ ਚੱਲ ਰਹੀ ਆ ਉਹਦੇ ਤੇ ਵੀ ਇਲੈਕਸ਼ਨ ਕਮਿਸ਼ਨ ਦੀ ਪੈਣੀ ਨਜ਼ਰ ਆ ਉਹਦੇ ਬਾਵਜੂਦ ਇਲੈਕਸ਼ਨ ਦੇ ਚੱਲਦੇ ਹੋਏ ਗਗਨਦੀਪ ਸਿੰਘ ਭੱਲਾ ਜਿਹੜੇ ਸਾਨੂੰ ਜੁਆਇਨ ਕੀਤੇ ਉਹਨਾਂ ਤੇ ਪਰਚਾ ਹੋਇਆ ਠੀਕ ਹੈ ਤਿੰਨ ਚਾਰ ਦਿਨ ਉਹਨਾਂ ਨੂੰ ਅੰਡਰਗਰਾਉਂਡ ਰਹਿਣਾ ਪਿਆ ਲੇਕਿਨ ਟੈਨਸ਼ਨ ਤਾਂ ਹੁੰਦੀ ਆ ਬੰਦੇ ਨੂੰ ਔਰ ਫਿਰ ਮੈਂ ਫਿਰ ਜੁਡੀਸ਼ਰੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਵੇਂ ਆਸ਼ੂ ਜੀ ਨੇ ਇਨਸਾਫ ਦਿੱਤਾ ਗਗਨਦੀਪ ਭੱਲੇ ਨੂੰ ਵੀ ਜੁਡੀਸ਼ਰੀ ਨੇ ਇਨਸਾਫ ਦਿੱਤਾ ਬੇਲ ਹੋ ਗਈ ਤੇ ਜੇ ਬੇਲ ਹੋ ਗਈ ਤੇ ਉਹ ਹੁਣ ਕੰਪੇਨ ਕਰਨਗੇ ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦੇ ਆਈਟੀ ਸੈੱਲ ਦੇ ਸ਼ਹਿਦ ਸਤਨਾਮ ਸਿੰਘ ਨੌਣਾ ਦਾ ਵਿਕਰਮ ਜੀ ਵਿਕਰਮਜੀਤ ਸਿੰਘ ਨਾਮ ਹੈ ਉਹਨਾਂ ਦਾ ਉਹਨਾਂ ਨੇ ਉਹਨਾਂ ਨੇ ਵੀ ਕਾਂਗਰਸ ਜੁਆਇਨ ਕੀਤੀ ਔਰ ਉਹ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਦੱਸ ਰਹੇ ਆ ਕਿ ਆਸ਼ੂ ਜੀ ਨੂੰ ਸੋਸ਼ਲ ਮੀਡੀਆ ਰਾਹੀਂ ਜਿੱਥੇ ਪਰਚਾ ਕੀਤਾ ਉੱਥੇ ਸੋਸ਼ਲ ਮੀਡੀਆ ਰਾਹੀਂ ਫੇਮ ਕਰਨ ਦੀ ਗੱਲ ਕਰਨ ਉਹਨੂੰ ਜਿਮੇਵਾਰੀ ਲੱਗੀ ਸੀ ਔਰ ਕੱਲ ਮੈਂ ਵੇਖ ਰਿਆ ਸੀਗਾ ਕਿ ਸੋਸ਼ਲ ਮੀਡੀਆ ਤੇ ਉੱਤੇ ਆਸ਼ੂ ਨੂੰ ਡੀਫੇਮ ਕਰਨ ਲਈ ਤਿੰਨ ਚਾਰ ਰੀਲਾਂ ਲਿਆਉਣਗੀਆਂ ਹੋਰ ਵੀ ਆਉਣਗੀਆਂ ਲੇਕਿਨ ਕੱਲਿਆ ਲੋਕਾਂ ਦੇ ਮਨ ਚ ਜੈਸ ਲੀਡਰ ਦੀ ਜੋ ਛਵੀ ਆ ਉਹਨੂੰ ਇਹ ਰੀਲਾਂ ਚੇਂਜ ਨਹੀਂ ਕਰ ਸਕਦੀਆਂ ਡੀਫੇਮ ਕਰਨ ਲਈ ਲੋਕ ਸਵਾਦ ਲੈਂਦੇ ਆ ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ ਆਸ਼ੂ ਭੱਜ ਰਿਹਾ ਕਿ ਕਿ ਲੇਕਿਨ ਮਾਲਿਕ ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ ਅੱਗੇ ਜਿੱਤ ਕੇ ਮੈਂ ਜਿੱਥੇ ਜੁਡੀਸ਼ੀਰੀ ਦਾ ਔਰ ਆਪਣੇ ਵਕੀਲ ਭਰਾਵਾਂ ਦਾ ਧੰਨਵਾਦ ਕਰਨਾ ਚਾਹਣਾ ਉਥੇ ਕਪੂਰਥਲਾ ਸੌਰੀ ਦੇਖੋ ਜੇ ਜਿੱਥੋਂ ਹੋ ਨਾ ਉਹੀ ਗੱਲ ਚੇਤੇ ਆਉਂਦੀ ਆ ਤੇ ਲੁਧਿਆਣਾ ਵੈਸਟ ਦੇ ਸਾਰੇ ਵੋਟਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹ ਤੁਹਾਡਾ ਟੈਸਟ ਆ ਇਹ ਦੇਖਣਾ ਤੁਸੀਂ ਕਿ ਤੁਸੀਂ ਪੰਜਾਬ ਕਿਹੋ ਜਿਹਾ ਚੋਣੇ ਹੋ? ਮਸੇਂ ਬਦਲਿਆ ਪਰਚੇ ਪਰਚੇ ਵਾਲੀਆਂ ਸਰਕਾਰਾਂ ਅਕਾਲੀ ਦਲ ਦੇ ਰਾਜ ਵੀ ਹੋਏ ਪਰਚੇ ਤੇ ਉਹਨਾਂ ਨੂੰ ਤੋੜਿਆ ਤੁਸੀਂ ਇਸ ਕਰਕੇ ਕਿ ਉਹ ਧੱਕਾ ਕਰਦੇ ਸੀਗੇ ਜਿਹੜੇ 25 ਸਾਲ ਕਹਿੰਦੇ ਸੀ ਰਾਜ ਕਰਨਾ ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹ ਰਾ ਕਿ ਵੀਰੋ ਇਹ ਇੱਕ ਮੌਕਾ ਆ ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਆਉਣ ਵਾਲਾ ਪੰਜਾਬ ਕਿਦਾਂ ਦਾ ਚਾਹੀਦਾ ਕਿਦਾਂ ਦੇ ਲੀਡਰ ਚਾਹੀਦੇ ਆ ਇੱਕ ਬਨੇ ਆਮ ਆਦਮੀ ਪਾਰਟੀ ਆ ਦੂਜੇ ਬਨੇ ਭਾਜਪਾ ਆ ਅਕਾਲੀ ਦਲ ਵੀ ਹੈ ਤੇ ਭਾਰਤ ਪੂਰਨ ਆਸ਼ੂ ਇੱਕ ਯੋਗ ਕੈਂਡੀਡੇਟ ਆ ਜਿਹੜਾ ਤੁਹਾਡਾ ਪ੍ਰਤਿਆ ਤੁਸੀਂ ਵਰਤਿਆ ਤੁਸੀਂ ਉਹਨਾਂ ਤੋਂ ਕਮ ਲੈ ਰਹੇ ਔਰ ਜੇ ਕੋਈ ਨਰਾਸ਼ ਗਿਆ ਹੋਵੇ ਕਦੇ ਮੈਂ ਨਹੀਂ ਸਮਝਦਾ ਅੰਤਕ ਲੀਡਰ ਆ ਉਹਦੇ ਹੱਕ ਚ ਖੜੇ ਹੋ ਜਾਓ ਇਹ ਹੀ ਮੇਰੀ ਪੀਲ ਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਆਈਟੀ ਦਾ ਡੀਫੇਮ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਤੇ ਕਾਂਗਰਸ ਵੱਲੋਂ ਕੋਈ ਐਕਸ਼ਨ ਲਿੱਤਾ ਜਾਏਗਾ ਇਸ ਦਿਨ ਦਾ ਦੇਖੋ ਗੱਲ ਆ ਐਕਸ਼ਨ ਹੈ ਤੇ ਜ਼ਰੂਰ ਦਰਖਾਸਤ ਦੇਾਂਗੇ ਬਟ ਆ ਜਨਤਾ ਨੂੰ ਇਹ ਇਹ ਲੰਮਾ ਪ੍ਰੋਸੈਸ ਆ ਇਹ ਜੇ ਕਹੀਏ ਨਾ ਸਵਿਚ ਆਫ ਕਰਦੀਏ ਹੋ ਜੂਗੀ ਤਾਂ ਨਹੀਂ ਇਟ ਇਜ਼ ਅ ਲੌਂਗ ਪ੍ਰੋਸੈਸ ਚਲੋ ਕੈਰੀ ਆਨ ਕਰੇ ਲੇਕਿਨ ਜਿੱਥੇ ਤਾਈ ਲੁਧਿਆਣੇ ਦੇ ਲੋਕਾਂ ਦੀ ਗੱਲ ਆ ਕਿ ਇਹ ਸੋਸ਼ਲ ਮੀਡੀਆ ਤੇ ਤੇ ਜਿਹੜਾ ਪ੍ਰਚਾਰ ਹੈ ਉਹਨੂੰ ਇਗਨੋਰ ਕੀਤਾ ਜਾਵੇ ਪਰ ਆਪਣੇ ਆਤਮਾ ਤੋਂ ਪੁੱਛਿਆ ਜਾਵੇ ਕਿ ਆਸ਼ੂ ਕਿਹੋ ਜਿਹਾ ਔਰ ਆਤਮਾ ਦੀ ਆਵਾਜ਼ ਨੂੰ ਸੁਣਦੇ ਹੋਏ ਵੋਟ ਪਾਈ ਜਾਵੇ ਕਿਸੇ ਦੇ ਦੇਸ਼ 'ਚ ਕਿਸੇ ਦੇ ਪ੍ਰਭਾਵ 'ਚ ਬਿਲਕੁਲ ਵੋਟ ਨਹੀਂ ਪਾਉਣੀ ਇਹੀ ਖੂਬਸੂਰਤੀ ਹੈ ਸਾਡੀ ਡੈਮੋਕ੍ਰੇਸੀ ਰਾਣਾ ਜੀ ਕੋਈ ਦਾਅ ਸਤਾ ਰਿਆ ਵੀ ਕੋਈ ਕੇਸ ਵਗੈਰਾ ਕਰਤਾ ਤੇ ਜਿੱਤ ਤਰ ਕੋਈ ਗੱਲ ਕਹੀ ਹੈ ਦੇਖੋ ਕਰ ਦੇਣਗੇ ਉਹ ਵੀ ਸਿਰ ਮੱਥੇ ਉਹ ਵੀ ਲੜ ਲਾ ਹਾਂਜੀ ਔਰ ਅਗਰ ਸ਼ਾਂਤੀਪੂਰਵਕ ਇਲੈਕਸ਼ਨ ਹੋਣ ਦਿੱਤਾ ਜਾਵੇ ਤਾਂ ਚੰਗਾ ਇਹਦੇ ਨਾਲ 26 ਸਰਕਾਰ ਦੀ ਵੀ ਵੈਟਰ ਬਣੇਗੀ ਕਿ ਅਸੀਂ ਤਾਂ ਲੋਕਾਂ ਦੇ ਛੱਡ ਦਿੱਤਾ ਲੋਕ ਜਿਤਾ ਦੇਣਗੇ ਤਾਂ ਐਮਐਲਏ ਇਹਨਾਂ ਦਾ ਜਿਤਾਉਣਾ ਆਸ਼ੂ ਨੂੰ ਮੈਨੂੰ ਪਤਾ ਇਸ ਗੱਲ ਦਾ ਲੇਕਿਨ ਇਹਨਾਂ ਦੀ ਇਮੇਜ ਬਚੂਗੀ ਸਰਕਲ ਜਾਗਰਤਾ ਵਾਂਦੀ ਉਹ ਕਹਿੰਦੇ ਕਾਂਗਰਸ ਦੋ ਗੁੱਟਾਂ ਵਿੱਚ ਚੱਲ ਰਹੀ ਹੈ ਇਹ ਬਿਲਕੁਲ ਗਲਤ ਫਵਾਇਆ ਦੇਖੋ ਜਿਹੜਾ ਵਿਰੋਧੀ ਹੁੰਦਾ ਉਹਨੇ ਕੋਈ ਨਾ ਕੋਈ ਤਾਂ ਨੁਕਸ ਕਰਨਾ ਇਸ ਲਈ ਦਿਨੀ ਰਾਜਾ ਵੜਿੰਗ ਜੀ भूपेश बघेल ਜੀ ਔਰ ਬਹੁਤ ਸਾਰੇ ਸੀਨੀਅਰ ਲੀਡਰ ਫਰਤ ਕੁਸ਼ਨ ਆਸ਼ੂ ਜੀ ਦਾ ਨਾਮਿਨੇਸ਼ਨ ਪੇਪਰ ਫਾਈਲ ਕਰਾ ਕੇ ਗਏ ਹੈ ਔਰ ਸਮੇ ਸਮੇ ਦੇ ਉਤੇ ਨਾ ਕੇਵਲ ਪ੍ਰਦੇਸ਼ ਦੇ ਬਲਕੇ ਸਾਡੇ ਆਲ ਇੰਡੀਆ ਦੇ ਬੁਲਾਰੇ ਪ੍ਰਚਾਰ थिंक टैंक ਉਹਨਾਂ ਨੂੰ ਬੁਲਾ ਕੇ ਜਨਤਾ ਨੂੰ ਸੰਬੋਧਨ ਕਰਨਗੇ ਕੋਈ ਪ੍ਰੈਸ ਕਾਨਫਰੰਸ ਕਰੇਗਾ ਕੋਈ ਜਨਤਾ ਨੂੰ ਸੰਬੋਧਨ ਕਰੇਗਾ ਛੋਏ ਗੱਲ ਮੰਚ ਨਹੀਂ ਰੱਖਣੀ ਚਾਹੀਦੀ ਕਿ ਕਾਂਗਰਸ ਇਕੱਠੀ ਆ ਨਹੀਂ ਇਕੱਠੀ ਆ ਕਾਂਗਰਸ ਇਕੱਠੀ ਹੀ ਆ ਐਨੀਥਿੰਗ ਐਲਸ ওকে ਜੀ ਥੈਂਕ ਯੂ ਸਰ ਸਰ ਇੱਕ ਇੱਕ ਮਿੰਟ ਰੱਖੋ ਯਾਰ ਪੈਸਿੰਗ ਕੁਐਸ਼ਿੰਗ ਦੇ ਸਬੰਤ ਵਿੱਚ ਆ ਸਰ ਲੀਗਲ ਅਸਪੈਕਟਸ ਦੇ ਉੱਪਰ ਇਹ ਆਸ਼ੂ ਜੀ ਦੀਆਂ ਜਿਹੜੀਆਂ ਦੋ ਐਫ ਆਈ ਆਰ ਰਜਿਸਟਰਡ ਹੋਈਆਂ ਸੀ ਨਵਾਂ ਸ਼ਹਿਰ ਤੇ ਲੁਧਿਆਣੇ ਜਿਹੜੀਆਂ ਵਿਜੀਲੈਂਸ ਨੇ ਰਜਿਸਟਰ ਕੀਤੀਆਂ ਸੀ ਜਿਹੜੀਆਂ ਦੋ ਐਫ ਆਈ ਆਰ ਰਜਿਸਟਰਡ ਹੋਈਆਂ ਸੀਗੀਆਂ ਲੁਧਿਆਣੇ ਤੇ ਨਵਾਂ ਸ਼ਹਿਰ ਉਹ ਦੋਨਾਂ ਦੀ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਐਸ਼ਨ ਪਾਈ ਸੀ ਤੇ ਜਸਟਿਸ ਮਹਾਵੀਰ ਸਿੰਧੂ ਨੇ ਉਹਨਾਂ ਦੀ 20 ਦਸੰਬਰ 2024 ਨੂੰ ਦੋਨੋਂ ਐਫ ਆਈ ਆਰ ਕੁਐਸ਼ ਕਰ ਦਿੱਤੀਆਂ ਉਹਨਾਂ ਦੇ ਖਿਲਾਫ ਵਿੱਚੇ ਲਿਖਿਆ ਵਾ ਕਿ ਜਿਹੜਾ ਇਹ ਆ ਪੋਲੀਟੀਕਲ ਬੰਡਾਟਾ ਦੇ ਬੇਸ ਦੇ ਉੱਤੇ ਧਾਇਰ ਹੋਈਆਂ ਸੀ ਤੇ ਇਹਨਾਂ ਨੇ ਕਦੇ ਵੀ ਕੋਈ ਐਸੀ ਕੋਈ ਅਲੀਗੇਲਿਟੀ ਕਮਿਟ ਹੋਈ ਹੋਈ ਨਹੀਂ ਉਹ ਸਾਰੀ ਡਿਟੇਲ ਜਜਮੈਂਟਸ ਨੇ ਮੇਰੇ ਕੋਲ ਜਦੋਂ ਮਰਜ਼ੀ ਕਾਪੀ ਲੈ ਲਓ ਮੇਰੇ ਕੋਲ ਮੇਰੇ ਟੇਬਲ ਤੇ ਆ ਉਹਨਾਂ ਨੇ ਪਾਲਸੀ ਦੇ ਉੱਤੇ ਵੀ ਪਾਲਸੀ ਜਿਹੜੀ ਬਣਾਈ ਸੀਗੀ ਅਕਾਲੀ ਦਲ ਦੇ ਟਾਈਮ ਤੋਂ ਪਾਲਸੀ ਬਣੀ ਆਈ ਸੀ ਉਹਨੂੰ ਅਪਹੈਲਡ ਕਰ ਦਿੱਤਾ ਗਿਆ ਸੀ ਪਾਲਸੀ ਉਹ ਪਾਲਿਸੀ ਹਾਈ ਕੋਰਟ ਚ ਚੈਲੰਜ ਹੋਈ ਸੀ ਹਾਈ ਕੋਰਟ ਨੇ ਦੋ ਵਾਰੀ ਚੈਲੰਜ ਕੀਤੀ ਦੋਵੇਂ ਵਾਰੀ ਉਹ ਪਾਲਿਸੀ ਨੂੰ ਸਹੀ ਠਹਿਰਾਇਆ ਗਿਆ ਸੀ ਫਿਰ ਸਹੀ ਬਣੀ ਆ ਅੱਜ ਵੀ ਉਸੇ ਪਾਲਿਸੀ ਦੇ ਬਨਾ ਦੇ ਉੱਤੇ ਇਸ ਸਰਕਾਰ ਇਹ ਸਰਕਾਰ ਉਸੇ ਪਾਲਿਸੀ ਦੇ ਬੇਸ ਦੇ ਉੱਤੇ ਅੱਜ ਵੀ ਉਹੀ ਕੰਮ ਕਰ ਰਹੀ ਆ ਮੰਡੀਆਂ ਦੇ ਵਿੱਚੋਂ ਫਸਲ ਉਸੇ ਪਾਲਿਸੀ ਦੇ ਬਨਾ ਤੇ ਚੱਕੀ ਜਾ ਰਹੀ ਆ ਕੋਈ ਨਵੀਂ ਪਾਲਿਸੀ ਹਾਲ ਤੱਕ ਨਹੀਂ ਆਈ ਹੈਗੀ ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਜੇ ਉਸ ਵੇਲੇ ਪਾਲਿਸੀ ਗਲਤ ਹੀ ਫਿਰ ਨਵੀਂ ਪਾਲਿਸੀ ਕਿਉਂ ਨਹੀਂ ਆਈ ਪਰ ਪੁਰਾਣੀ ਪਾਲਿਸੀ ਕਿਉਂ ਚੱਲਦੀ ਪਈ ਆ इट मीन्स बाय दैट टाइम ऑफ पॉलिटिकल करेक्टसी इन्हानू फाल्सली इम्पलीकेट करना ਸੀ ਆਸ਼ੂ ਜੀ ਨੂੰ ਇन्हानू फाल्सली ਇਮਪਲੀਕੇਟ ਕੀਤਾ ਗਿਆ ਉਸਕੋ ਉਹਨਾਂ ਐਫ ਆਈ ਆਰਾਂ ਦੇ ਵਿੱਚ ਟੂ ਡਿਫੇਮ ਹਿਸ ਰੈਪਿਊਟੇਸ਼ਨ ਟੂ ਡਿਫੇਮ ਹਿਮ ਸੋ ਥੈਟ ਹੀ ਹੀ ਸ਼ੁੱਡ ਨਾਟ ਕੰਟੈਸਟ ਦ ਇਲੈਕਸ਼ਨਸ ਇਸ ਕਰਕੇ ਪੋਲਿਟਿਕਲ ਵੰਡਟਾ ਨ ਮੁੱਦੇ ਰੱਖਦੇ ਮੁੱਦੇ ਰੱਖਦੇ ਇਹ ਪਰਚੇ ਦਰਜ ਕੀਤੇ ਗਏ ਸੀ ਟੂ ਕਾਜ਼ ਹੈਰਾਸ ਟੂ ਕਾਜ਼ ਡਿਫੇਮ ਟੂ ਡਿਫੇਮ ਦ ਰੈਪਿਊਟੇਸ਼ਨ ਆਫ ਦ ਕਾਂਗਰਸ ਪਾਰਟੀ ਆਲਸੋ ਤਾਂ ਉਹ ਐਫ ਆਈ ਆਰਾਂ ਹੋਈਆਂ ਸੀ ਜੀ ਹਾਈ ਕੋਰਟ ਨੇ ਉਹ ਐਫ ਆਈ ਆਨ ਦੀ ਸਾਰੇ ਫੈਕਟਸ ਗਰਾਉਂਡਸ ਡਿਸਕਸ ਕਰਕੇ ਉਹਨਾਂ ਦੇ ਵਕੀਲਾਂ ਨੇ ਵੀ ਵਹਿਸ ਕੀਤੀ ਸਾਡੇਆਂ ਨੇ ਅਸੀਂ ਵੀ ਕੀਤੀ ਉਹਨਾਂ ਨੂੰ ਸਾਰਿਆਂ ਕੁਝ ਦੇਖਦੇ ਉਹ ਤੋਂ ਬਾਅਦ ਉਹ ਐਫ ਆਈ ਆਰ ਕਵਾਸ਼ ਹੋ ਗਿਆ ਸੀ ਲੌਂਗ 4 5 ਡੇਸ ਆਰਗੂਮੈਂਟਸ ਹੋਤੇ ਹਾਈ ਕੋਰਟ ਚੱਲੀਆਂ ਸੀ ਉਹ ਤੋਂ ਬਾਅਦ ਉਹ ਐਫ ਆਈ ਆਰ ਡਿਫੈਮ ਠੀਕ ਹੈ ਧੰਨਵਾਦ OK OK